ਉੱਥੇ ਇੱਕ ਇੰਜੀਨੀਅਰ ਨੂੰ ਸਿੰਚਾਈ ਦਾ ਮੈਂਬਰ ਲਗਾ ਦਿੱਤਾ ਗਿਆ, ਜਦ ਕਿ ਕੁਝ ਦਿਨ ਪਹਿਲਾਂ ਤੁਸੀਂ ਦੇਖਿਆ ਸੀ ਕਿ ਵਿਵਾਦ ਬੜਾ ਖੜਾ ਹੋਇਆ। ਪੰਜਾਬ ਨੇ ਹਰਿਆਣੇ ਦਾ ਹਿੱਸੇ ਦਾ ਪਾਣੀ ਹਰਿਆਣੇ ਨੂੰ ਦੇ ਦਿੱਤਾ ਹੈ, ਪਰ ਫਿਰ ਵੀ ਉੱਥੇ ਪੰਜਾਬ ਸਰਕਾਰ ਨੇ ਜਾ ਕੇ ਖੁਦ ਭਗਵੰਤ ਮਾਨ ਸਾਡੇ ਸੀਐਮ ਨੇ ਧਰਨੇ ਤੇ ਬੈਠੇ, ਉਹਨਾਂ ਨੇ ਕਿਹਾ ਕਿ ਜਿੰਨਾ ਪਾਣੀ ਉਹਨਾਂ ਨੂੰ ਦੇ ਲੋੜ ਹੈ ਅਸੀਂ ਦੇਵਾਂਗੇ, ਪਰ ਸਾਡੇ ਕੋਲ ਫਾਲਤੂ ਪਾਣੀ ਦੇਣ ਨਹੀਂ ਹੈ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕੇਸ ਹਾਈ ਕੋਰਟ ਵੀ ਚੱਲ ਰਿਹਾ, ਪਰ ਫਿਰ ਵੀ ਹਰਿਆਣਾ ਸਰਕਾਰ ਦੇ ਵੱਲੋਂ ਇੰਨਾ ਵੱਡਾ ਡਿਸੀਜਨ ਲੈਣਾ, ਆਪਣੀ ਮਨਮਾਨੀ ਕਰਨਾ, ਕਿਤੇ ਨਾ ਕਿਤੇ ਦਿਖਦਾ ਹੈ ਵੀ ਕੇਂਦਰ ਸਰਕਾਰ ਪੰਜਾਬ ਨਾਲ ਧੱਕਾ ਕਰ ਰਹੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਹਰਿਆਣਾ 'ਚ ਵੀ ਬੀਜੇਪੀ ਹੈ ਤੇ ਉੱਪਰ ਕੇਂਦਰ 'ਚ ਵੀ ਮੋਦੀ ਸਰਕਾਰ ਬੀਜੇਪੀ ਦੀ ਹੈ, ਤਾਂ ਪੰਜਾਬ ਦੇ ਨਾਲ ਸ਼ਰੇਆਮ ਕੀਤਾ ਜਾ ਰਿਹਾ ਧੱਕਾ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਚੱਲਦੇ ਹਾਂ ਸਿੱਧਾ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਕੋਲ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ, ਉਹਨਾਂ ਦਾ ਕੀ ਕਹਿਣਾ ਹੈ। ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ। Hello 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 Sanjeev Sharma ji, ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਜੀ ਸ਼ਾਮ ਦੇ ਲਾਈਵ ਪ੍ਰੋਗਰਾਮ ਸਰ।
ਹਾਂਜੀ ਹਾਂਜੀ, ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਇੱਕ ਬੜੀ ਵੱਡੀ ਚਾਲ ਦੁਬਾਰਾ ਖੇਡਤੀ ਹੈ ਹਰਿਆਣਾ ਦੀ ਸਰਕਾਰ ਨੇ, ਆਪਣਾ ਉੱਥੇ ਯਾਨੀ ਕਿ ਇੱਕ ਬਜਿੰਦਰ ਸਿੰਘ ਨਾਮ ਦਾ ਇੰਜੀਨੀਅਰ ਲਗਾ ਦਿੱਤਾ ਗਿਆ ਬੀਬੀਐਮ ਬੋਰਡ ਦੇ ਵਿੱਚ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਪਾਣੀਆਂ ਦੇ ਮਾਮਲੇ 'ਚ ਜਿਹੜਾ ਕਿਤੇ ਨਾ ਕਿਤੇ ਆ ਪੰਜਾਬ ਦੇ ਨਾਲ ਹਮੇਸ਼ਾ ਹੀ ਜਿਹੜਾ ਧੱਕਾ ਜਿਹੜਾ ਹੁੰਦਾ ਆ ਰਿਹਾ, ਜਾਂ ਅੱਗੇ ਨੂੰ ਜਿਹੜੀ ਸੈਂਟਰ ਸਰਕਾਰ ਆ ਧੱਕਾ ਕਰਨ ਜਾ ਰਹੀ ਹੈ।
ਜੀ
ਦੇਖੋ ਸਿੱਧਾ ਹੀ ਸਿੱਧਾ ਜਿਹੜਾ B B M B board ਹੈ ਜੀ, ਉਹਦੇ ਵਿੱਚ ਜਿੰਨੇ ਵੀ ਪੰਜਾਬ ਦੇ ਜਿਹੜੇ ਉੱਥੇ ਮਤਲਬ ਕੰਮ ਕਰਦੇ ਸੀਗੇ, ਇਨਵੋਲਵ ਸੀਗੇ ਕਰਮਚਾਰੀ ਅਧਿਕਾਰੀ ਜੋ ਵੀ ਥਾ, ਉਹਨਾਂ ਨੂੰ ਹਟਾ ਕੇ ਹਰਿਆਣਾ ਦੇ ਜਿਹੜੇ ਬੰਦਿਆਂ ਨੂੰ ਲਿਆ ਗਿਆ ਜੀ।
ਜੀ ਜੀ ਹਾਂਜੀ
ਉਹਦਾ ਕਿਤੇ ਨਾ ਕਿਤੇ ਜਿਹੜੀ ਸੈਂਟਰ ਸਰਕਾਰ ਦੀ ਇਹ ਚਾਲ ਲੱਗਦੀ ਹੈ ਵੀ ਜਿਹੜਾ ਹਰਿਆਣਾ ਨੂੰ ਪਾਣੀ ਦੇਣਾ ਉਹ ਕਿੰਨੀ ਕੁਆਂਟੀਟੀ 'ਚ ਦੇਣਾ ਜਾਂ ਕਦ ਦੇਣਾ, ਕਿਵੇਂ ਦੇਣਾ ਹੈ, ਉਹ ਅਫਸਰਾਂ ਦੀ ਦੇਖ ਰੇਖ ਦੇ ਵਿੱਚ ਹੋਣਾ। ਇਹਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਟੀਮ ਹੈ ਬਦਲ ਦਿੱਤੀ ਗਈ ਹੈ ਜੀ, ਜੋ ਕਿ ਸਰਾਸਰ ਇਹ ਸੈਂਟਰ ਸਰਕਾਰ ਆ ਜਿਹੜੀ ਪੰਜਾਬ ਦੇ ਨਾਲ ਹਮੇਸ਼ਾ ਧੱਕਾ ਕਰਦੀ ਆ ਰਹੀ ਹੈ, ਹੁਣ ਵੀ ਧੱਕਾ ਕਰ ਰਹੀ ਹੈ ਤੇ ਅੱਗੇ ਨੂੰ ਵੀ ਧੱਕਾ ਕਰੂਗੀ।
ਜੀ ਜੀ
ਸੋ ਸੈਂਟਰ ਸਰਕਾਰ ਨੂੰ ਬੇਨਤੀ ਆ ਵੀ ਜੋ ਵੀ ਸਿਸਟਮ ਹੈਗਾ ਉਹਨੂੰ ਚੱਲਦਾ ਰਹਿਣ ਦਿਓ। ਤੁਸੀਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਹਟਾ ਕੇ ਤੁਸੀਂ, ਅਸੀਂ ਇਹ ਨਹੀਂ ਕਹਿੰਦੇ ਵੀ ਹਰਿਆਣਾ ਦੇ ਲੋਕਾਂ ਨੂੰ ਕਿਉਂ ਲਾਇਆ, ਲੇਕਿਨ ਪੰਜਾਬ ਦੇ ਲੋਕਾਂ ਨੂੰ ਕਿਉਂ ਹਟਾਇਆ ਗਿਆ?
ਹਾਂ, ਤੁਹਾਨੂੰ ਮੈਂ ਦੱਸ ਦਿੰਦਾ ਕਿ ਪੰਜਾਬ ਦੇ ਲੋਕਾਂ ਨੂੰ ਹਟਾਇਆ ਗਿਆ ਤੇ ਜਦ ਕਿ ਪੰਜਾਬ ਨੇ ਪਾਣੀ ਵੀ ਆਪਣੇ ਜਿਹੜਾ ਉਹਦਾ ਹਿੱਸਾ ਬਣਦਾ ਸੀ ਉਹ ਦੇਤਾ। ਉਹਨਾਂ ਨੇ ਹੋਰ ਵਾਧੂ ਮੰਗ ਕੀਤੀ ਸੀ, ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਹੋਰ ਅਸੀਂ ਪਾਣੀ ਨਹੀਂ ਦੇ ਸਕਦੇ, ਸਾਡੇ ਵੀ ਕਹਿੰਦੇ ਵੀ ਖੇਤੀ ਦਾ ਸੀਜ਼ਨ ਹੈ, ਅਸੀਂ ਪਾਣੀ ਨਹੀਂ ਦੇ ਸਕਦੇ, ਸਾਡੇ ਕਿਸਾਨ ਵੀ ਭੁੱਖੇ ਮਰ ਜਾਣਗੇ। ਤੁਹਾਨੂੰ ਇਹ ਵੀ ਦੱਸਦਾ ਕਿ ਇਹ case Haryana Punjab high court ਦੇ ਵਿੱਚ ਚੱਲ ਰਿਹਾ। ਉਸ ਤੋਂ ਬਾਅਦ ਵੀ ਹਰਿਆਣਾ ਸਰਕਾਰ ਦੇ ਵੱਲੋਂ ਇੱਦਾਂ ਆਪਣੇ ਇੱਕ ਇੰਜੀਨੀਅਰ ਨੂੰ ਉੱਥੇ ਫਿੱਟ ਕਰ ਦੇਣਾ ਤਾਂ ਸਾਫ਼ ਦਿਖਾਈ ਦਿਖਾਈ ਦੇ ਰਿਹਾ ਕਿ ਬੀਜੇਪੀ ਸ਼ਰੇਆਮ ਧੱਕਾ ਕਰ ਰਹੀ ਹੈ ਪੰਜਾਬ ਦੇ ਨਾਲ, ਫਿਰ ਤੋਂ ਮਾਹੌਲ ਖਰਾਬ ਵੀ ਹੋ ਸਕਦਾ। ਦੇਖੋ
ਬਿਲਕੁਲ, ਉਹ ਜਿਹੜਾ ਸਾਰਾ ਸਿਸਟਮ ਹੈ ਉਹ ਆਪਣੇ ਹੱਥ ਦੇ ਵਿੱਚ ਜਿਹੜਾ ਸੈਂਟਰ ਸਰਕਾਰ ਰੱਖਣਾ ਚਾਹੁੰਦੀ ਹੈ। ਦੇਖੋ, ਪਹਿਲਾਂ ਵੀ ਕਿਤੇ ਨਾ ਕਿਤੇ ਨੰਗਲ ਡੈਮ ਦੇ ਉੱਤੇ ਜਿਹੜਾ ਉਹਨੂੰ ਸੈਂਟਰ ਦੇ ਅੰਡਰ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕਰ ਰਹੇ ਆ ਜਾਂ ਕਿਵੇਂ ਵੀ ਉਹਨਾਂ ਦੀ ਸੋਚ ਸੀਗੀ, ਉਹੀ ਸੋਚ ਸੀ ਵੀ ਕਿਸੇ ਨਾ ਕਿਸੇ ਤਰੀਕੇ ਜਿਹੜਾ ਹਰਿਆਣੇ ਨੂੰ ਹੈ ਉਹ ਨੰਗਲ ਡੈਮ ਦੇ ਵਿੱਚੋਂ ਪਾਣੀ ਦਿੱਤਾ ਜਾਵੇ, ਨਹਿਰਾਂ ਚੋਂ ਪਾਣੀ ਦਿੱਤਾ ਜਾਵੇ। ਹਾਲਾਂਕਿ ਜਿਵੇਂ ਮਾਨ ਸਾਹਿਬ ਵੀ ਗੱਲ ਕਰਦੇ, ਅਸੀਂ ਵੀ ਗੱਲ ਕਰਦੇ ਹਾਂ ਜਾਂ ਸਿਚੁਏਸ਼ਨ ਵੀ ਗੱਲ ਕਰਦੀ ਹੈ ਕਿ ਇੰਨਾ ਪਾਣੀ ਨਹੀਂ ਹੈਗਾ। ਅਗਰ ਪਾਣੀ ਹੋਵੇ ਤਾਂ ਪੰਜਾਬ ਨੂੰ ਦੇਣ 'ਚ ਕਿਆ ਇਤਰਾਜ਼ ਹੈ? ਹਰਿਆਣਾ ਛੋਟਾ ਬੜਾ ਭਰਾ ਹੈ ਜੀ, ਲੇਕਿਨ ਕਿਤੇ ਨਾ ਕਿਤੇ ਇਹਦੀ ਜਿਹੜੀ ਰਾਜਨੀਤੀ ਹੋ ਰਹੀ ਉਹ ਆਮ ਲੋਕਾਂ ਨੂੰ ਜਿਹੜੀ ਕਿਤੇ ਨਾ ਕਿਤੇ ਕਨਫਿਊਜ਼ ਕਰ ਰਹੀ ਹੈ ਜੀ।
ਜੀ ਜੀ ਕਿਉਂਕਿ ਤੁਹਾਨੂੰ ਮੈਂ ਦੱਸ ਦਿੰਦਾ, B B M B ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੇ ਹਿਮਾਚਲ ਆਉਂਦੇ ਨੇ। ਹੁਣ ਹਿਮਾਚਲ ਤੇ ਰਾਜਸਥਾਨ ਜ਼ਿਆਦਾ ਹਰਿਆਣੇ ਨੂੰ ਸ਼ਹਿ ਦੇ ਚੱਕ ਰਹੇ ਨੇ, ਯਾਨੀ ਪੰਪਬਾਜ਼ੀ ਕਰ ਰਹੇ ਨੇ।
ਦੇਖੋ ਸੋਢੀ ਸਾਹਿਬ, ਇਹ ਸਰਕਾਰਾਂ ਦੀਆਂ ਜਿਹੜੀਆਂ ਹਰਿਆਣਾ ਸਰਕਾਰ, ਪੰਜਾਬ ਸਰਕਾਰ ਜਾਂ ਹਿਮਾਚਲ ਸਰਕਾਰ, ਇਹ ਸਰਕਾਰਾਂ ਦਾ ਰੌਲਾ। ਜੇ ਆਮ ਪਬਲਿਕ ਦੀ ਅਸੀਂ ਗੱਲ ਕਰਦੇ ਹਾਂ, ਆਮ ਪਬਲਿਕ ਦੇ ਵਿੱਚ ਕੋਈ ਭੇਦਭਾਵ ਨਹੀਂ ਸੀਗਾ। ਆਮ ਪਬਲਿਕ ਤਾਂ ਇੱਕ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਸਰਕਾਰਾਂ ਦੇ ਪਿੱਛੇ ਨਾ ਲੱਗੋ, ਜਿਹੜੀ ਚੀਜ਼ ਸਿਸਟਮ 'ਚ ਉਹਨੂੰ ਸਿਸਟਮ 'ਚ ਰਹਿਣ ਦਿਓ ਜੀ। ਆਮ ਪਬਲਿਕ ਨੂੰ ਇਸ ਚੀਜ਼ ਦੀ ਗੱਲ ਕਰਨੀ ਚਾਹੀਦੀ ਹੈ।
ਨਹੀਂ ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਅਪਡੇਟ ਦੇਣਾ, ਦਰਸ਼ਕਾਂ ਨੂੰ ਵੀ, ਅਸੀਂ ਪਹਿਲਾਂ ਗੱਲ ਕਰ ਚੁੱਕੇ ਡਾਕਟਰ ਸਾਹਿਬ ਨਾਲ ਤਕਰੀਬਨ ਦਸ ਦਿਨ ਪਹਿਲਾਂ ਕਿ ਜਦੋਂ ਉੱਥੇ ਪਾਣੀ ਦੇ ਪੰਜਾਬ ਦੇ ਯਾਨੀ ਹਟਾਏ ਗਏ ਸੀ ਅਫਸਰ, ਤਾਂ ਉੱਥੇ ਸੀਆਰਪੀ ਤੈਨਾਤ ਕੀਤੀ ਗਈ, ਯਾਨੀ ਉਹ ਪਾਣੀ ਛੱਡ ਸਕਦੇ, ਜਿਸ ਤੋਂ ਪੰਜਾਬ ਦੇ ਲੋਕ ਗੁੱਸੇ 'ਚ ਆਏ। ਪੰਜਾਬ ਦੇ ਲੋਕ ਸਿੱਧਾ ਨੰਗਲ ਡੈਮ ਪਹੁੰਚ ਗਏ ਸੀ, ਭਗਵੰਤ ਮਾਨ ਸਾਹਿਬ ਨਾਲ ਧਰਨਾ ਦਿੱਤਾ ਉਹਨਾਂ ਨੇ, ਤਾਂ ਜਾ ਕੇ ਉੱਥੇ ਮਾਹੌਲ ਖਰਾਬ ਹੋ ਸਕਦਾ ਸੀ। ਕੋਈ ਪੰਜਾਬ ਦੇ ਲੋਕ ਤੁਹਾਨੂੰ ਪਤਾ ਜੇ ਇਮੋਸ਼ਨਲ ਹੈ ਤਾਂ ਆਪਣੇ ਹੱਕ ਲਈ ਕੁਝ ਵੀ ਕਰ ਸਕਦੇ ਨੇ।
ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਵੀ ਇਸ ਚੀਜ਼ ਨੂੰ ਨਾ ਤਾਂ ਰਾਜਨੀਤੀ ਬਣਾਇਆ ਜਾਵੇ, ਨਾ ਇਸ ਚੀਜ਼ ਨੂੰ ਜਜ਼ਬਾਤਾਂ ਨਾਲ ਦੇਖਿਆ ਜਾਵੇ।
ਜੀ ਜੀ
ਜੋ ਮੌਕੇ ਦੀ ਸਿਚੁਏਸ਼ਨ ਹੈ ਜਾਂ ਮੌਕੇ ਦੀ ਜ਼ਰੂਰਤ ਹੈ ਜਾਂ ਮੌਕੇ ਦੀ ਲੋੜ ਹੈ, ਉਸ ਚੀਜ਼ ਨੂੰ ਦੇਖ ਕੇ ਸਰਕਾਰਾਂ ਨੂੰ ਇਸ ਚੀਜ਼ ਦਾ ਹੱਲ ਕਰਨਾ ਚਾਹੀਦਾ ਜੀ। ਸਾਡਾ ਕਹਿਣ ਦਾ ਮਤਲਬ ਇਹ ਹੈ ਜੀ।
ਉਹ ਤੁਹਾਨੂੰ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ, ਸਵੇਰੇ ਆਪਾਂ ਇੱਕ ਲਾਈਵ ਦਾ ਪ੍ਰੋਗਰਾਮ ਕੀਤਾ ਸੀ, ਥਾਰ ਵਾਲੀ ਬੀਬੀ, ਉਹ ਜਿਹੜੀ ਚਿੱਟੇ ਵਾਲੀ ਕਿਊਨ ਹੈ, ਉਹਨੂੰ ਦੋ ਦਿਨ ਦਾ ਰਿਮਾਂਡ ਦੇਤਾ ਕੋਰਟ ਨੇ।
ਹਾਂ ਬਿਲਕੁਲ, ਉਹਦਾ ਹੋਣਾ ਚਾਹੀਦਾ ਜੀ। ਇਸ ਤਾਂ ਕਹਿੰਦੇ ਵੀ ਜੋ ਚੀਜ਼ਾਂ ਉਹਦੀਆਂ ਫਰੀਜ਼ ਫਰੀਜ਼ ਕੀਤੀਆਂ ਗਈਆਂ ਜਾਂ ਜੋ ਚੀਜ਼ਾਂ ਉਹਨੇ ਇੰਸਟਾਗ੍ਰਾਮ ਤੇ ਦਿਖਾਈਆਂ, ਉਹਨਾਂ ਤੋਂ ਇਲਾਵਾ ਜਾਂ ਜਿਹੜੇ ਜਿਹੜੇ ਅਫਸਰਾਂ ਦਾ ਨਾਮ ਲਿਆ ਗਿਆ ਉਹਨਾਂ ਨੂੰ ਅੱਗੇ ਲਿਆ ਕੇ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਲੇਕਿਨ ਕਿਤੇ ਨਾ ਕਿਤੇ ਜਿਹੜੀ ਸਰਕਾਰ ਵੀ, ਮਾਣਯੋਗ ਅਦਾਲਤਾਂ ਵੀ ਇਸ ਮਾਮਲੇ ਦੇ ਵਿੱਚ ਸਾਨੂੰ ਨਹੀਂ ਪਤਾ ਕਿਆ ਕਰਦੀ। ਮੈਂ ਸਵੇਰੇ ਵੀ ਗੱਲ ਕੀਤੀ ਸੀ, ਲੇਕਿਨ ਗੋਲ ਮੋਲ ਜੀ ਜਿਹੜੀ ਗੱਲ ਕਰ ਦੇਣੀ, ਇੱਕ ਪਾਸੇ ਜ਼ਮਾਨਤ ਵੀ ਦੇ ਦੇਣੀ, ਇੱਕ ਪਾਸੇ ਕਿਲੋ ਦੀ ਜਗ੍ਹਾ ਉੱਨੀ ਗ੍ਰਾਮ ਜਿਹੜਾ ਉਸ ਚੀਜ਼ ਨੂੰ ਕੁਆਂਟੀਟੀ ਨੂੰ ਕਰ ਦੇਣਾ, ਕਿੱਥੇ ਮਿਲੀ ਭੁਗਤ ਭੁਗਤ ਹੋਈ ਹੈ ਜਾਂ ਕਿੱਥੇ ਹੋ ਰਹੀ ਹੈ। ਇਹ ਦੇਖੋ, ਇਹ ਇੱਕ ਸਰੇਆਮ ਜਿਹੜੀ ਅੱਜ ਲੋਕਾਂ ਨੂੰ ਇਸ ਚੀਜ਼ ਦੀ ਪਤਾ ਵੀ ਕਿਲੋ ਫੜਿਆ ਗਿਆ, ਉੱਨੀ ਗ੍ਰਾਮ ਦਿਖਾਇਆ ਗਿਆ। ਇਹ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੇ ਅੱਗੇ ਸੱਚ ਝੂਠ ਜਿਹੜਾ ਆ ਰਿਹਾ, ਇਹ ਚੀਜ਼ਾਂ ਕਿਤੇ ਨਾ ਕਿਤੇ ਸਰਕਾਰਾਂ ਨੇ, ਮਾਣਯੋਗ ਅਦਾਲਤਾਂ ਨੇ ਦੇਖਣੀਆਂ ਜੀ ਇਸ ਚੀਜ਼ ਨੂੰ।
ਜੀ ਮੈਂ ਤੁਹਾਨੂੰ ਦੱਸ ਦੇਣਾ ਕਿ ਮਾਨ ਅੱਜ ਬਠਿੰਡਾ ਦੇ ਪੇਸ਼ੀ ਹੋਈ ਸੀ, ਬਠਿੰਡਾ ਦੀ ਮਾਨਯੋਗ ਅਦਾਲਤ ਜਿਹੜੇ ਜੱਜ ਸਾਹਿਬ ਸੀਗੇ, ਉਹਨਾਂ ਨੇ ਐਸਐਸਪੀ ਬਠਿੰਡਾ ਨੂੰ ਅਗਲੀ ਪੇਸ਼ੀ ਤੇ ਤਲਬ ਕਰ ਲਿਆ, ਬੁਲਾ ਲਿਆ ਵੀ ਤੁਸੀਂ ਮੈਨੂੰ ਪੂਰੀ ਰਿਪੋਰਟ ਦਿਓ ਆ ਕੇ ਖੁਦ।
ਹਾਂ ਬਿਲਕੁਲ, ਦੇਖੋ ਸਖਤ ਹੋਣਾ ਚਾਹੀਦਾ ਜੀ, ਮਾਣਯੋਗ ਅਦਾਲਤਾਂ ਨੂੰ ਸਖਤ ਹੋਣਾ ਚਾਹੀਦਾ। ਪਹਿਲਾਂ ਤਾਂ ਇਸ ਚੀਜ਼ ਤੇ ਸਖਤ ਹੋਣਾ ਚਾਹੀਦਾ ਵੀ ਕਿਆ ਕੁਆਂਟੀਟੀ ਜਿਹੜੀ ਫੜੀ ਗਈ ਹੈ ਉਸ ਤੇ ਕਾਰਵਾਈ ਕਾਰਵਾਈ ਹੋਣੀ ਚਾਹੀਦੀ ਹੈ ਵੀ ਕਿਆ ਗਰਾਊਂਡ ਜ਼ੀਰੋ ਤੇ ਆ ਕੇ ਉਹ ਉੱਨੀ ਕੁਆਂਟੀਟੀ ਫੜੀ ਗਈ ਸੀ, ਉੱਨੀ ਗ੍ਰਾਮ ਫੜੀ ਗਈ ਸੀ, ਜੋ ਸਤਾਰਾਂ ਗ੍ਰਾਮ ਜੋ ਪਾਈ ਗਈ ਹੈ ਜਾਂ ਜ਼ਿਆਦਾ ਫੜੀ ਗਈ ਸੀ, ਘੱਟ ਫੜੀ ਗਈ ਸੀ। ਪਹਿਲਾਂ ਤਾਂ ਉਸ ਚੀਜ਼ ਤੇ ਤਹਿਕੀਕਾਤ ਹੋਣੀ ਚਾਹੀਦੀ ਹੈ, ਦੁਬਾਰੇ ਜਾਂਚ ਹੋਣੀ ਚਾਹੀਦੀ ਹੈ ਸਾਡੇ ਹਿਸਾਬ ਨਾਲ। ਕਿਉਂ? ਕਿਉਂਕਿ ਕਿਲੋ ਔਰ ਸੱਤਰ ਸਤਾਰਾਂ ਗ੍ਰਾਮ ਚ ਉੱਨੀ ਗ੍ਰਾਮ ਚ ਜ਼ਮੀਨ ਅਸਮਾਨ ਦਾ ਅੰਤਰ ਹੈ ਜੀ।
ਜੀ ਸ਼ਰਮਾ ਜੀ, ਮੈਂ ਵਾਪਸ ਪਾਣੀ ਵਾਲੇ ਮੁੱਦੇ ਤੇ ਆਨਾ। ਅੰਤ ਵਿੱਚ ਤੁਹਾਡਾ ਵੀ ਮੈਨੂੰ ਪਤਾ ਤੁਹਾਡੇ ਕੋਲ ਸਮੇਂ ਘੱਟ ਹੁੰਦਾ ਹੈ। ਕੀ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਹਰਿਆਣੇ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਹੋਵੇ, ਹਾਈ ਕੋਰਟ ਨੂੰ ਜਲਦੀ ਵਿੱਚ ਆ ਕੇ ਕੋਈ ਡਿਸੀਜਨ ਲੈਣਾ ਚਾਹੀਦਾ ਹੈ? ਕਿਉਂਕਿ ਦੇਖੋ, ਪੰਜਾਬ ਤੇ ਹਰਿਆਣਾ ਦੇ ਵਿੱਚ ਕੇਂਦਰ ਸੀਗਾ, ਕੇਂਦਰ ਹਰਿਆਣਾ ਸਾਥ ਦੇ ਰਿਹਾ, ਤਾਂ ਸ਼ਾਇਦ ਹਾਈ ਕੋਰਟ ਨੂੰ ਜਲਦੀ ਵਿੱਚ ਆਉਣਾ ਚਾਹੀਦਾ ਹੈ।
ਦੇਖੋ ਸੋਢੀ ਸਾਹਿਬ, ਜਿਹੜਾ ਕੇਂਦਰ ਹੈ ਜਾਂ ਸੈਂਟਰ ਹੁੰਦਾ, ਉਹ ਸਾਰੇ ਸੂਬਿਆਂ ਦਾ ਮਾਂ-ਬਾਪ ਹੁੰਦਾ ਜੀ।
ਜੀ ਜੀ।
ਅਗਰ ਮਾਂ-ਬਾਪ ਹੀ ਆਪਣੇ ਬੱਚਿਆਂ ਦੇ ਨਾਲ ਜਿਹੜੀ ਰਿਆਇਤ ਕਰਨ ਲੱਗ ਜਾਣ ਜਾਂ ਮਾਂ-ਬਾਪ ਇਹ ਕਿਤੇ ਨਾ ਕਿਤੇ ਛੋਟਾ ਬੜਾ ਦੇਖਣ ਲੱਗ ਜਾਣ ਜਾਂ ਉਹਨੂੰ ਦੇਣਾ ਉਹਨੂੰ ਨਹੀਂ ਦੇਣਾ, ਫਿਰ ਉਹ ਜਿਹੜਾ ਕਿਤੇ ਨਾ ਕਿਤੇ ਜਿਹੜਾ ਸਿਸਟਮ ਆ ਉਹ ਫਿਰ ਸਿਸਟਮ ਦੇ ਬਾਹਰ ਹੋ ਜਾਂਦਾ ਜੀ, ਕਿਉਂਕਿ ਰਿਆਇਤ ਨਹੀਂ ਹੋਣੀ ਚਾਹੀਦੀ। ਜੋ ਪੰਜਾਬ ਦਾ ਹੱਕ ਬਣਦਾ ਪੰਜਾਬ ਨੂੰ ਮਿਲਣਾ ਚਾਹੀਦਾ, ਹਰਿਆਣਾ ਦਾ ਹੱਕ ਬਣਦਾ ਹਰਿਆਣਾ ਨੂੰ ਮਿਲਣਾ ਚਾਹੀਦਾ।
ਯਾਨੀ ਸਿੱਧਾ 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 ਸਵਾਲ ਹੈ ਕਿ ਕੇਂਦਰ ਪੱਖਪਾਤ ਕਰ ਰਿਹਾ ਮਤਰੇਈ ਮਾਮਲਾ ਅੱਜ ਵੀ ਪੰਜਾਬ ਨਾਲ, ਮੰਨਦੇ ਹੋ?
ਬਿਲਕੁਲ ਬਿਲਕੁਲ, ਜਿਹੜਾ ਹੋ ਰਿਹਾ ਉਹ ਤਾਂ ਸਿੱਧਾ ਹੀ ਸਿੱਧਾ ਦਿਖ ਰਿਹਾ, ਕਿਤੇ ਨਾ ਕਿਤੇ ਪੰਜਾਬ ਨੂੰ ਪਿੱਛੇ ਕੀਤਾ ਜਾ ਰਿਹਾ। ਹਾਲਾਂਕਿ ਜਿਹੜਾ ਪੰਜਾਬ ਬਾਰਡਰ ਸਟੇਟ ਹੈ, ਕਿਤੇ ਨਾ ਕਿਤੇ ਹਿਮਾਚਲ ਦਾ ਸੌਰੀ ਪਾਕਿਸਤਾਨ ਦੇ ਨਾਲ ਜਿਹੜੀ ਕਿਤੇ ਨਾ ਕਿਤੇ ਜੰਗ ਚੱਲਣ ਦੀ ਜਾਂ ਚੱਲ ਰਹੀ ਹੈ ਜਾਂ ਜੋ ਵੀ ਸਿਸਟਮ ਹੈ, ਬਾਰਡਰ ਦੇ ਹਿਸਾਬ ਨਾਲ ਜਿਹੜੀ ਅਲੱਗ ਫੈਸਿਲਿਟੀ ਹੁੰਦੀ ਹੈ, ਅਲੱਗ ਸਹੂਲਤ ਹੁੰਦੀ ਹੈ ਜਾਂ ਅਲੱਗ ਜ਼ਰੂਰਤ ਹੁੰਦੀ ਹੈ।
ਇਸ ਦਾ ਸ਼ਰਮਾ ਜੀ, ਇਸ ਦਾ ਅੰਜਾਮ ਜਲਦੀ ਭੁਗਤਣਾ ਪਏਗਾ ਬੀਜੇਪੀ ਨੂੰ ਆਉਣ ਵਾਲੀ ਵੋਟਾਂ 'ਚ।
ਬਿਲਕੁਲ ਬਿਲਕੁਲ ਭੁਗਤਣਾ ਪਵੇਗਾ, ਪ੍ਰਭਾਵ ਪੈਂਦਾ, ਲੇਕਿਨ ਚੂਕ ਕਿੱਥੇ ਤੇ ਹੋ ਜਾਂਦੀ ਹੈ, ਜਾਂ ਤਾਂ ਇਹ ਲੋਕ ਬੇਈਮਾਨੀ ਨਾਲ ਜਿੱਤ ਜਾਂਦੇ ਆ ਜਾਂ ਫਿਰ ਕਿਤੇ ਨਾ ਕਿਤੇ ਲੋਕ ਬਦਲ ਜਾਂਦੇ ਆ, ਕਹਿੰਦੇ ਕੁਛ ਕਰਦੇ ਕੁਛ, ਕਿਤੇ ਨਾ ਕਿਤੇ ਇਹਨਾਂ ਦੇ ਹੱਥ 'ਚ ਬਾਜੀ ਆ ਜਾਂਦੀ ਹੈ, ਫਿਰ ਸਰਕਾਰ ਬਣ ਜਾਂਦੀ ਹੈ।
ਜੀ ਜੀ।
ਕਹਿਣ ਦਾ ਮਤਲਬ ਇਹ ਹੈ ਵੀ ਇਹ ਸਿਸਟਮ 'ਚ ਚੱਲੇ ਸਰਕਾਰ ਤਾਂ ਠੀਕ ਰਹੂਗਾ। ਅਗਰ ਸਿਸਟਮ
ਨਹੀਂ, ਮੈਂ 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 ਸਾਰੇ ਸਾਰੇ ਲੋਕਾਂ ਨੂੰ ਬਲੇਮ ਨਹੀਂ ਕਰਦਾ, ਇਹ ਆਪਣੇ ਆਪਾਂ ਸਾਰੇ ਵੀ ਚਾਹੁੰਦੇ ਆ। ਇਹ ਜਦੋਂ ਲੋਕ ਵੋਟਾਂ ਪੈਂਦੀਆਂ ਨੇ, ਇਹੀ ਲੋਕ ਯਾਨੀ ਕਿ ਸ਼ਰਾਬਾਂ ਪਿੱਛੇ, ਨਸ਼ੇ ਪਿੱਛੇ, ਚੰਦ ਪੈਸੇ ਪਿੱਛੇ ਆਪਣੀਆਂ ਵੋਟਾਂ ਪਾ ਦਿੰਦੇ ਨੇ। ਇਹ ਲੋਕ ਸੋਚਦੇ ਨਹੀਂ, ਫਿਰ ਬਾਅਦ ਚੋਂ ਸਾਨੂੰ ਗਾਲਾਂ ਕੱਢਦੇ, ਸਾਰੇ ਪਾਸੇ ਗਾਲਾਂ ਕੱਢਦੇ ਇੱਕ ਦੂਜੇ ਨੂੰ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਅਸੀਂ ਇੱਕ ਵੋਟ ਪਾ ਦਿੰਦੇ ਹਾਂ, ਵੋਟ ਨੂੰ ਹਮੇਸ਼ਾ ਹੀ ਜਿਹੜਾ ਨਿਰਪੱਖ ਨਿਡਰ ਹੋ ਕੇ ਪਾਉਣਾ ਚਾਹੀਦਾ ਹੈ। ਦੇਖੋ, ਲਾਲਚ ਵਿੱਚ ਆ ਕੇ ਨਹੀਂ ਪਾਉਣਾ ਚਾਹੀਦਾ। ਜੇ ਅੱਜ ਲਾਲਚ ਚ ਆ ਕੇ ਅਸੀਂ ਵੋਟਾਂ ਪਾਉਂਦੇ ਹਾਂ ਤਾਂ ਉਹਦਾ ਭੁਗਤਾਨ ਵੀ ਅਸੀਂ ਕਰਦੇ ਹਾਂ। ਕਿੰਨੇ ਕੁ
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿੰਨੇ ਵੀ ਜਵਾਨ ਸ਼ਹੀਦ ਹੋਏ ਆ ਪਿੱਛੇ ਮਿਸ਼ਨ ਦੇ ਵਿੱਚ, ਪੰਜਾਬ ਦੇ ਕਿਸੇ ਵੀ ਜਵਾਨ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਫਰੀਦਕੋਟ ਦਾ ਉਹ ਜਵਾਨ, ਯਾਨੀ ਜਵਾਨ ਮੁੰਡਾ, ਜਿਹਦੇ ਚਾਰ ਭੈਣਾਂ, ਉਹ ਉਹਨਾਂ ਨੇ ਆਪਣਾ ਅੰਤਿਮ ਸੰਸਕਾਰ ਨਹੀਂ ਕੀਤਾ। ਉਹਨਾਂ ਨੇ ਕਿਹਾ ਵੀ ਸਾਨੂੰ ਸ਼ਹੀਦ ਦਾ ਦਰਜਾ ਦਿਓ, ਪਰ ਅੱਜ ਤੱਕ ਕਿਸੇ ਨੇ ਉਹਦੀ ਸੁਣੀ ਹੋਈ ਨਹੀਂ।
ਸੋਢੀ ਸਾਹਿਬ, ਉਸ ਤੇ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਮੈਡਮ ਨੇ ਪ੍ਰੋਗਰਾਮ ਕੀਤਾ ਸੀ। ਉਹ ਜਿਹੜਾ ਸਿਸਟਮ ਹੈ ਜੀ, ਉਹ ਸਿਸਟਮ ਦੇ ਵਿੱਚ ਜਿਹੜੀ ਅਗਨੀਵੀਰ ਦੀ ਜਿਹੜੀ ਭਰਤੀ ਆ, ਉਹ ਕਿਤੇ ਨਾ ਕਿਤੇ ਉਹਦੇ ਵਿੱਚ ਦੱਸਿਆ ਗਿਆ, ਉਹਦੇ ਵਿੱਚ ਪੂਰਾ ਬਕਾਇਦਾ ਜਿਹੜੇ ਬੱਚੇ ਦੇ ਸਾਈਨ ਹੁੰਦੇ ਆ, ਫਿਰ ਭਰਤੀ ਕੀਤਾ ਜਾਂਦਾ। ਅਸਲ 'ਚ ਕੀ ਹੈ, ਅੱਜ ਸਾਨੂੰ ਨੌਕਰੀ ਦੀ ਜ਼ਰੂਰਤ ਹੈ, ਬੱਚਿਆਂ ਨੂੰ ਨੌਕਰੀ ਦੀ ਜ਼ਰੂਰਤ ਹੈ, ਅਸੀਂ ਦੇਖਦੇ ਨਹੀਂ, ਕਰਦੇ ਨਹੀਂ, ਅਸੀਂ ਉਹ ਸਾਈਨ ਕਰ ਦਿੰਦੇ ਹਾਂ, ਬੇਸ਼ੱਕ ਸਾਨੂੰ ਪਤਾ ਵੀ ਹੁੰਦਾ ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ। ਅਗਰ ਲਿਖੇ ਹੋਏ ਦੇ ਹਿਸਾਬ ਨਾਲ ਚੱਲੋਗੇ, ਤੁਸੀਂ ਸਾਈਨ ਕੀਤੇ ਹੋਏ ਆ, ਫਿਰ ਅਸੀਂ ਉਹਨੂੰ ਚੈਲੰਜ ਹੀ ਨਹੀਂ ਕਰ ਸਕਦੇ ਜਾਂ ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਸਾਡਾ ਅਧਿਕਾਰ ਹੈ ਜੀ।
ਚਲੋ ਸ਼ਰਮਾ ਜੀ, ਆਖਰੀ ਸਵਾਲ ਕਰਦਾ, ਆਖਰੀ ਜਵਾਬ, ਨਿਰਪੱਖ ਜਵਾਬ ਚਾਹੀਦਾ ਮੈਨੂੰ, ਨਿਰਪੱਖ ਸਵਾਲ ਕਰਾਂਗਾ ਮੈਂ ਤੁਹਾਡੇ ਨਾਲ B B M B ਤੇ। ਕੀ B B M B ਜਾਂ ਹਰਿਆਣਾ ਸਰਕਾਰ ਜੋ ਕਰ ਰਹੀ ਹੈ ਉਹ ਸਹੀ ਕਰ ਰਹੀ ਹੈ ਜਾਂ ਗਲਤ? ਬਸ।
ਨਹੀਂ ਨਹੀਂ ਨਹੀਂ, ਬਿਲਕੁਲ ਗਲਤ ਹੋ ਰਿਹਾ ਜੀ। ਜੋ ਸਿਸਟਮ ਬਣਦਾ ਜਾਂ ਜੋ ਜਿਹਦਾ ਹੱਕ ਬਣਦਾ ਉਹਨੂੰ ਮਿਲਣਾ ਚਾਹੀਦਾ। ਹਰਿਆਣਾ ਨੂੰ ਅਗਰ ਪਾਣੀ ਮਿਲਣਾ ਚਾਹੀਦਾ, ਪੰਜਾਬ ਦੇ ਕੋਲ ਹੈਗਾ ਤਾਂ ਪਾਣੀ ਦੇਣਾ ਚਾਹੀਦਾ।
ਅਸੀਂ ਪਾਣੀ ਦੇ ਚੁੱਕੇ ਹਾਂ, ਅਸੀਂ ਪਾਣੀ ਦੇ ਚੁੱਕੇ ਹਾਂ ਹਰਿਆਣੇ ਨੂੰ ਸ਼ਰਮਾ ਜੀ, ਪਾਣੀ ਦੇ ਚੁੱਕੇ ਹਾਂ।
ਸੋਢੀ ਸਾਹਿਬ, ਅਗਰ ਬਣਦਾ ਹੈਗਾ ਸਾਨੂੰ ਦੇਣ ਚ ਕੋਈ ਇਤਰਾਜ਼ ਨਹੀਂ, ਅਗਰ ਹੈ ਨਹੀਂ ਤਾਂ ਫਿਰ ਪਾਣੀ ਦਊਂਗੇ ਕਿੱਥੇ ਤੇ ਜੀ? ਗੱਲ ਪੂਰੀ ਸੁਣੋ ਜੀ, ਮੈਂ ਇਹ ਕਹਿ ਰਿਹਾ ਅਗਰ ਸਾਡੇ ਕੋਲ ਚੀਜ਼ ਹੋਊਗੀ ਨਹੀਂ, ਅਸੀਂ ਕਿੱਥੇ ਦਊਂਗੇ?
ਜੀ ਜੀ
ਅਗਰ ਹੋਊਗੀ ਤਾਂ ਅਸੀਂ ਵੰਡ ਪਾ ਕੇ ਦੇ ਸਕਦੇ ਹਾਂ। ਸੋ ਸੈਂਟਰ ਸਰਕਾਰ ਨੂੰ ਇਹੋ ਜਿਹਾ ਰਸਤਾ ਕੱਢਣਾ ਚਾਹੀਦਾ ਵੀ ਹਰਿਆਣੇ ਨੂੰ ਕਿਤੇ ਨਾ ਕਿਤੇ ਪਾਣੀ ਦਾ ਅਰੇਂਜ ਕਰਕੇ ਦੇਣਾ ਚਾਹੀਦਾ, ਤਾਂ ਜੋ ਪੰਜਾਬ ਦੇ ਨਾਲ ਹਰਿਆਣੇ ਦਾ ਜਿਹੜਾ ਸਰਕਾਰਾਂ ਦਾ ਜਿਹੜਾ ਪਾਣੀ ਦਾ ਰੌਲਾ ਚੱਲਦਾ, ਕਿਤੇ ਨਾ ਕਿਤੇ ਉਹ ਮਸਲਾ ਹੱਲ ਹੋ ਸਕੇ ਜੀ।
ਕਿਉਂਕਿ ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਪਾਣੀ ਤੁਸੀਂ ਪਾਕਿਸਤਾਨ ਦਾ ਬੰਦ ਕੀਤਾ ਉਹ ਹਰਿਆਣੇ ਨੂੰ ਦੇ ਦਿਓ, ਇਹ ਪਾਣੀ ਹੁਣ ਤੁਹਾਡੇ ਕੋਲ ਵੇਸਟੇਜ ਹੈ।
ਹਾਂ ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਜਿਹੜੇ ਸਿਸਟਮ ਨੂੰ ਚਲਾਉਂਦੇ ਆ ਜਾਂ ਜਿਨ੍ਹਾਂ ਨੂੰ ਪਤਾ ਹੈ ਜਾਂ ਜਿਹੜੇ ਇਹਦੇ ਰਿਲੇਟਡ ਜਿਹੜੇ ਜੁੜੇ ਹੋਏ ਲੋਕ ਹੈ, ਇਸ ਬੱਚਾ ਡਿਪਾਰਟਮੈਂਟ ਵਿਭਾਗ ਦੇ ਲੋਕ ਹੈ, ਉਹਨਾਂ ਨੂੰ ਪਤਾ ਹੁੰਦਾ ਜੀ ਕਿੰਨੀ ਕੁਆਂਟੀਟੀ 'ਚ ਅਸੀਂ ਰੱਖਣਾ, ਕਿੰਨੀ ਕੁਆਂਟੀਟੀ 'ਚ ਦੇਣਾ ਹੈ। ਅਗਰ ਕੁਝ ਗੁੰਜਾਇਸ਼ ਹੁੰਦੀ ਹੈ ਤਾਂ ਦੇਣ 'ਚ ਕੋਈ ਹਰਜ ਨਹੀਂ ਹੁੰਦਾ, ਅਗਰ ਗੁੰਜਾਇਸ਼ ਹੀ ਨਹੀਂ ਹੋਊਗੀ ਫਿਰ ਦੇਣਗੇ ਕਿੱਥੇ ਜੀ? ਨਾ ਉਹ ਸਰਕਾਰ ਦੇ ਸਕਦੀ ਹੈ, ਨਾ ਉਹ ਕੋਈ ਡਿਪਾਰਟਮੈਂਟ ਦੇ ਸਕਦਾ ਜੀ।
ਚਲੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਾਨੂੰ ਸਮੇਂ ਤੇ ਕੀਮਤੀ ਵਿਚਾਰ ਤੇ ਮੈਂ ਤੁਹਾਡਾ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਪਾਣੀ ਵਾਲਾ ਜਿਹੜਾ ਮੁੱਦਾ ਹਰਿਆਣੇ ਪੰਜਾਬ ਦਾ, ਉਹ ਸੁਲਝਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਪੰਜਾਬ ਨੇ ਜਿਹੜਾ ਵਾਅਦਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ, ਉਹ ਪਾਣੀ ਦੇ ਦਿੱਤਾ ਗਿਆ, ਪਰ ਅੱਜ ਬੀਬੀਐਮ ਬੋਰਡ ਦੇ ਵਿੱਚ ਇੱਕ ਨਵੀਂ ਐਂਟਰੀ ਕਰ ਦਿੱਤੀ ਗਈ ਹੈ। ਬਜਿੰਦਰ ਸਿੰਘ ਨਾਮ ਦੇ ਇੱਕ ਇੰਜੀਨੀਅਰ ਦੀ ਹਰਿਆਣਾ ਦੇ ਵੱਲੋਂ ਆਪਣਾ ਇੱਕ ਬੰਦਾ ਫਿੱਟ ਕਰ ਦਿੱਤਾ ਗਿਆ ਔਰ ਉਹਦੇ ਕੋਲ ਐਜ਼ ਮੈਂਬਰ ਸਿੰਚਾਈ ਵਿਭਾਗ ਨੂੰ ਪੂਰਾ ਦਿੱਤਾ ਗਿਆ। ਤਾਂ ਇਹ ਵੀ ਹੋ ਸਕਦਾ ਹੈ ਕਿ ਉਹ ਪੂਰਾ ਪਾਣੀ ਦੁਬਾਰਾ ਛੱਡਣ, ਇਸ ਤੇ ਮਾਹੌਲ ਨਾ ਗਰਮਾਵੇ। ਅਸੀਂ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹਾਂ ਲੋਕਾਂ ਨੂੰ ਵੀ ਜਲਦੀ ਕੋਈ ਮੁੱਦੇ ਦਾ ਫੈਸਲਾ ਨਿਕਲੇਗਾ, ਕਿਉਂਕਿ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਨੇੜੇ ਬਹੁਤ ਵਧੀਆ ਨੇ, ਕੰਮ ਕਰਦੇ ਨੇ। ਹਜੇ ਉਹਨਾਂ ਕੋਈ ਨਿੱਜੀ ਪਾਕਿਸਤਾਨ ਆਇਆ ਨਹੀਂ ਹੈ, ਕਿਉਂਕਿ ਦੁਪਹਿਰੇ ਹੀ ਇਹ ਚੋਣ ਕੀਤੀ ਗਈ ਹੈ, ਸਿਰਫ ਦੋ ਘੰਟੇ ਪਹਿਲਾਂ ਚੋਣ ਕੀਤੀ ਗਈ ਹੈ, ਜੋ ਹਰਿਆਣਾ ਦੀ ਸਰਕਾਰ ਨੇ ਦੱਸਿਆ, ਜੋ ਬਿਆਨ ਆਇਆ ਕਿ ਇੱਕ ਇੰਜੀਨੀਅਰ ਨੂੰ ਫਿੱਟ ਕਰ ਦਿੱਤਾ ਗਿਆ। ਤੇ ਜਿਹੜੇ ਪੰਜਾਬ ਦੇ ਲੋਕ ਕੱਢੇ ਗਏ ਹੈ, ਕੀ ਉਹਨਾਂ ਦੀ ਵਾਪਸੀ ਹੋਏਗੀ ਬੀਬੀਐਮ ਜਾਂ ਨਹੀਂ? ਹੁਣ ਇਹ ਸਵਾਲ ਖੜਾ ਹੁੰਦਾ ਹੈ ਮਾਣਯੋਗ ਅਦਾਲਤਾਂ ਦੇ, ਕਿਉਂਕਿ ਇਹ ਕੇਸ ਹਾਈ ਕੋਰਟ ਦੇ Punjab and Haryana high court ਵਿੱਚ ਚੱਲ ਰਿਹਾ। ਹੁਣ ਦੇਖਣਾ ਇਹ ਹੈ ਕਿ ਕੀ ਪੰਜਾਬ ਨੂੰ ਉਹਦਾ ਬਣਦਾ ਹੱਕ ਮਿਲੇਗਾ ਜਾਂ ਨਹੀਂ, ਜਾਂ ਹਰ ਵਾਰ ਦੀ ਤਰ੍ਹਾਂ ਮਤਰੇਈ ਮਾਂ ਵਰਗਾ ਵਿਵਹਾਰ ਕਰੇਗੀ ਕੇਂਦਰ ਸਰਕਾਰ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਸ਼ਾਮ ਦਾ ਪ੍ਰੋਗਰਾਮ ਸੀ ਤੇ ਮੈਂ ਤੁਹਾਡਾ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ। ਉਹ ਤਾਂ ਤੁਸੀਂ ਦੇਖੋ ਇਹ ਪੰਜਾਬੀ ਦੇ ਟੀਵੀ ਤੇ ਚੱਲਦੀਆਂ ਹੋਰ ਖਬਰਾਂ, ਤੇ ਮੈਨੂੰ ਦਿਓ ਫਿਲਹਾਲ ਲਈ ਦੋਸਤੋ ਇਜਾਜ਼ਤ। ਸਤਿ ਸ੍ਰੀ ਅਕਾਲ।